ਹਾਂਜੀ, ਨਮਸਕਾਰ ਜੀ, ਉਮੀਦ ਕਰਦੇ ਹਾਂ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਸਭ ਠੀਕ ਠਾਕ ਆ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੇਖੋ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਟੱਲੀ ਵਾਲਾ ਜਿਹੜਾ ਬਟਨ ਉਹਨੂੰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅਗਰ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਇਕ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਸੇ ਹੋਰ ਦਾ ਭਲਾ ਹੋ ਜਾਵੇ। ਇੱਕ ਨਹੀਂ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਹੁੰਦਾ, ਸੌ ਮਜਬੂਰ ਇਨਸਾਨ ਹੁੰਦੇ ਨੇ। ਅੱਜ ਤੁਹਾਨੂੰ ਤੁਹਾਡੀ ਸਮੱਸਿਆ ਜਿਵੇਂ ਘਰ ਦੇ ਵਿੱਚ ਕਲੇਸ਼, ਮੁਕੱਦਮਾ ਜਾਂ ਫਿਰ ਬਿਮਾਰੀ ਜਾਂ ਫਿਰ ਕਿਸ ਤੇ ਕਿਸੇ ਪਾਸੇ ਤੁਹਾਡੇ ਪੈਸੇ ਰੁਕੇ ਹੋਏ ਨੇ, ਉਹ ਆ ਨਹੀਂ ਰਹੇ, ਤੁਹਾਨੂੰ ਦੇ ਨਹੀਂ ਰਿਹਾ, ਜਾਂ ਹੋਰ ਕੋਈ ਸਮੱਸਿਆ ਕਿਸੇ ਵੀ ਕਿਸਮ ਦੀ, ਨੌਕਰੀ ਨਹੀਂ ਮਿਲ ਰਹੀ, ਜਾਂ ਫਿਰ ਤੁਹਾਡੇ ਘਰੋਂ ਬਿਮਾਰੀ ਨਹੀਂ ਜਾ ਰਹੀ ਜਾਂ ਕਲੇਸ਼ ਨਹੀਂ ਜਾ ਰਿਹਾ, ਜਾਂ ਫਿਰ ਕਈ ਵਾਰੀ ਡੰਗਰ ਬਿਮਾਰ ਰਹਿਣ ਲੱਗ ਜਾਂਦੇ, ਸਾਡੇ ਪਸ਼ੂ ਦੁੱਧ ਨਹੀਂ ਦਿੰਦੇ, ਜਾਂ ਫਿਰ ਪਸ਼ੂ ਆਸ ਨਹੀਂ ਰਹਿੰਦੇ, ਜਾਂ ਅਸੀਂ ਬਾਰਾਂ ਕਿੱਲੋ ਦੁੱਧ ਸਾਨੂੰ ਕਹਿ ਕੇ ਦਿੱਤਾ ਸੀ, ਸਾਡੇ ਘਰੇ ਆ ਕੇ ਦੁੱਧ ਘਟ ਗਿਆ। ਕਈ ਗੱਲਾਂ, ਜਾਂ ਅਸੀਂ ਘਰੋਂ ਪਸ਼ੂ ਅਗਲੇ ਦਾ ਵਧੀਆ ਠੀਕ ਲੈ ਕੇ ਆਉਂਦਾ ਸੀ, ਸਾਡੇ ਘਰੇ ਆ ਕੇ ਬਿਮਾਰ ਹੋ ਗਿਆ। ਇਹ ਸਾਰੇ ਕਾਸੇ ਲਈ ਆ। ਮੈਂ ਹੁਣ ਤੁਹਾਨੂੰ ਦੱਸਦੀ, ਪਹਿਲਾਂ ਤਾਂ ਗੱਲ ਜੇ ਪਸ਼ੂ ਰੱਖੇ ਹੋਏ ਨੇ ਤਾਂ ਪਸ਼ੂਆਂ ਵਾਲੇ ਕਮਰੇ ਦੇ ਵਿੱਚ ਨਾ ਇੱਕ ਜਿਹੜਾ ਆਪਣਾ ਬਰਾਂਡਾ ਹੁੰਦਾ, ਹਾਲ ਹੁੰਦਾ, ਕੁਛ ਵੀ ਹੁੰਦਾ ਡੰਗਰਾਂ ਲਈ, ਆਪਾਂ ਤਬੇਲਾ ਅੱਗੇ ਤਾਂ ਕਹਿੰਦੇ ਸੀ, ਕੁਝ ਵੀ ਆਹੋ, ਉਹਦੇ ਵਿੱਚ ਇੱਕ ਹਨੂਮਾਨ ਜੀ ਦੀ ਫੋਟੋ ਜ਼ਰੂਰ ਰੱਖਿਆ ਕਰੋ। ਕਿਉਂ ਹਨੂਮਾਨ ਅੱਗੇ ਤਾਂ ਬੁੜੀਆਂ ਜਦੋਂ ਹਨੂ ਤਮਾਸ਼ਾ ਕਰਨ ਵਾਲੇ ਆਉਂਦੇ ਸੀ ਨਾ, ਹਨੂਮਾਨ ਜੀ ਨੂੰ ਖੁਰਲੀ ਦੇ ਵਿੱਚ ਲੰਘਾ ਦਿੰਦੇ ਸੀ, ਕਹਿੰਦੇ ਸੀ ਖੁਰਲੀ 'ਚ ਲੰਘ ਜਾਓ ਤੇ ਸਾਡੇ ਪਸ਼ੂ ਵਧੀਆ ਰਹਿਣਗੇ ਠੀਕ ਠਾਕ। ਤੁਸੀਂ ਦੇਖੋ ਜੀ, ਤਿੰਨ ਮੰਗਲਵਾਰ ਇਹ ਕੰਮ ਕਰਨਾ, ਤਿੰਨ ਮੰਗਲਵਾਰਾਂ ਵਿੱਚ ਦੀ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਜੂ। ਅਗਰ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ, ਫਿਰ ਤੁਸੀਂ ਇਸ ਨੂੰ ਵਾਰ-ਵਾਰ ਵੀ ਹਰ ਇੱਕ ਮੰਗਲਵਾਰ ਵੀ ਕਰ ਸਕਦੇ ਹੋ। ਇਹ ਕੋਈ ਨਹੀਂ ਹੈਗਾ ਵੀ ਤੁਸੀਂ ਤਿੰਨ ਮੰਗਲਵਾਰ ਹੀ ਕਰਨਾ ਵਾ। ਤੁਸੀਂ ਕਰਨਾ ਕੀ, ਆਪਦੇ ਘਰੋਂ ਇੱਕ ਗਲਾਸ ਦੇ ਵਿੱਚ ਪਾਣੀ ਲੈ ਕੇ ਜਾਣਾ ਤੇ ਇੱਕ ਮਾਂਹ ਦਾ ਦਾਣਾ। ਹੁਣ ਤੁਸੀਂ ਕਹੋਗੇ ਮਾਂਹ ਕੀ ਹੁੰਦਾ, ਇੰਨਾ ਦੇਖੋ ਸਭ ਨੂੰ ਪਤਾ, ਜੇ ਤੁਹਾਨੂੰ ਨਹੀਂ ਪਤਾ ਤੁਹਾਡੇ ਕਿਸੇ ਆਸ ਗੁਆਂਢ ਪਤਾ ਹੋਊ, ਹੈ ਕਿ ਨਹੀਂ, ਕੋਈ ਬਜ਼ੁਰਗ ਨੂੰ ਤਾਂ ਪਤਾ ਹੀ ਹੁੰਦਾ। ਹੁਣ ਚੱਲ ਮੈਂ ਮੰਨਦੀ ਹਾਂ ਮਾਹਾਂ ਦੀ ਦਾਲ ਲੋਕੀ ਘੱਟ ਧਰਦੇ ਨੇ ਤੇ ਉਹਦਾ ਰੰਗ ਕਾਲਾ ਹੁੰਦਾ, ਜਿਹੜੇ ਮੋਠ ਹੁੰਦੇ ਨੇ ਉਹਦਾ ਰੰਗ ਭੂਰਾ ਹੁੰਦਾ ਤੇ ਜਿਹੜੀ ਮੂੰਗੀ ਹੁੰਦੀ ਆ ਉਹਦਾ ਰੰਗ ਹਰਾ ਹੁੰਦਾ। ਇੰਨਾ ਕੁ ਤਾਂ ਹੁਣ ਸਾਰਿਆਂ ਨੂੰ ਪਤਾ ਨਾ, ਹੁਣ ਤਾਂ ਚੰਗੀ ਤਰ੍ਹਾਂ ਮੈਂ ਸਮਝਾਤਾ ਤੁਹਾਨੂੰ। ਇੱਕ ਦਾਣਾ, ਉਹਨੂੰ ਹਿੰਦੀ 'ਚ ਉੜਦ ਕਹਿੰਦੇ ਨੇ, ਇੱਕ ਦਾਣਾ ਤੁਸੀਂ ਲੈ ਕੇ ਜਾਣਾ, ਉੜਦ ਕਹਿ ਲਓ ਉਹਨੂੰ, ਮਾਂਹ ਕਹਿ ਲਓ, ਕੁਛ ਵੀ ਕਹਿ ਲਓ, ਇੱਕ ਦਾਣਾ ਆਪਦੇ ਘਰ ਤੋਂ, ਇੱਕ ਗਲਾਸ ਪਾਣੀ ਦਾ। ਹੁਣ ਤੁਸੀਂ ਹਨੂਮਾਨ ਮੰਦਿਰ ਦੇ ਵਿੱਚ ਜਾਣਾ, ਉੱਥੇ ਧੂਫ ਬੱਤੀ ਦੇ ਕੇ ਹਨੂਮਾਨ ਜੀ ਦੇ ਮੂਹਰੇ ਬੈਠ ਜਾਣਾ, ਪੂਰਾ ਗਿਣਤੀ ਕੋਈ ਨਹੀਂ। ਫਿਰ ਤੁਸੀਂ ਇਹ ਜਾਪ ਕਰਨਾ, ਓਮ ਧਿਆਨ ਨਾਲ ਸੁਣੋ, ਓਮ ਹਨੂ ਹਨੂਮਤੇ ਨਮੇ, ਓਮ ਹਨੂ ਹਨੂਮਤੇ ਨਮੇ, ਓਮ ਹਨੂ ਹਨੂਮਤੇ ਨਮੇ। ਇਹਦਾ ਜਾਪ ਦਸ ਮਿੰਟ ਕਰਨਾ, ਗਿਣਤੀ ਕੋਈ ਨਹੀਂ ਕਰਨੀ, ਪੂਰਾ ਧਿਆਨ ਧਰ ਕੇ ਬੈਠਣਾ। ਉਦੋਂ ਬਾਅਦ ਜਿਹੜਾ ਤੁਹਾਡੇ ਕੋਲੇ ਉਹ ਮਾਂਹ ਦਾ ਦਾਣਾ, ਉਹਨੂੰ ਸਾਬਤੇ ਨੂੰ ਪਾਣੀ ਦੇ ਨਾਲ, ਜਿਵੇਂ ਆਪਾਂ ਗੋਲੀ ਲੈਂਦੇ ਹੁੰਦੇ ਹਾਂ, ਗੋਲੀ ਕਿਹੜਾ ਆਪਾਂ ਭੰਨ ਕੇ ਖਾਂਦੇ ਜਾਂ ਦੰਦ ਮਾਰ ਕੇ, ਦੰਦ ਨਹੀਂ ਲਾਉਣੇ ਹੈਗੇ, ਜੀਭ 'ਤੇ ਰੱਖਣਾ ਅਤੇ ਪਾਣੀ ਪੀ ਲੈਣਾ ਅਤੇ ਇਹਨੂੰ ਨਿਗਲ ਲੈਣਾ। ਇਸੇ ਤਰ੍ਹਾਂ ਦੂਜੇ ਮੰਗਲਵਾਰ, ਇਸੇ ਤਰ੍ਹਾਂ ਤੀਜੇ ਮੰਗਲਵਾਰ। ਅਗਰ ਤੁਹਾਨੂੰ ਲੱਗਦਾ ਵੀ ਅਸੀਂ ਹੋਰ ਕਰਨਾ ਚਾਹੁੰਦੇ ਹਾਂ, ਉਹ ਤੁਹਾਡੀ ਇੱਛਾ, ਤੁਸੀਂ ਜ਼ਿਆਦਾ ਵੀ ਕਰ ਸਕਦੇ। ਤਿੰਨ ਮੰਗਲ ਤੋਂ ਬਾਅਦ ਤੁਹਾਨੂੰ ਐਟੋਮੈਟਿਕ ਪਤਾ ਲੱਗੂ ਵੀ ਸਾਨੂੰ ਕਿੰਨੀ ਸ਼ਾਂਤੀ ਮਿਲੀ ਹੈ, ਕਿੰਨਾ ਸਾਡਾ ਪਸ਼ੂਆਂ ਦੇ ਵਿੱਚ ਜਿਹੜੇ ਆਸ ਨਹੀਂ ਸੀ ਰਹਿੰਦੇ ਰਹਿਣ ਲੱਗ ਗਏ, ਦੁੱਧ ਦੇ ਵਿੱਚ ਫਰਕ ਪਊ, ਹਰ ਇੱਕ ਚੀਜ਼ ਦੇ ਵਿੱਚ ਫਰਕ ਪਊ। ਅਗਰ ਤੁਸੀਂ ਕਰੋਗੇ, ਜਿਹੜੇ ਤੁਹਾਡੇ ਪੈਸੇ ਦੱਬੇ ਹੋਏ ਨੇ ਉਹ ਵੀ ਮਿਲ ਜਾਣਗੇ। ਕਿਸੇ ਨੇ ਤੁਹਾਡੇ ਪੈਸੇ ਦੱਬੇ ਨੇ, ਘਰ ਦੇ ਵਿੱਚ ਸੁੱਖ ਸ਼ਾਂਤੀ ਹਰ ਇੱਕ ਕਿਸਮ ਦਾ, ਬਿਮਾਰੀ ਵੀ ਘਟੂਗੀ ਘਰ ਦੇ ਵਿੱਚੋਂ। ਦੇਖੋ ਟੋਟਕੇ ਜਿਹੜੇ ਹੁੰਦੇ ਨੇ ਛੋਟੇ ਛੋਟੇ, ਅੱਗੇ ਬੁੜੀਆਂ ਇੱਕ ਸੁਣਿਆ ਹੋਊ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਮੇਰੇ ਪਈ ਪਈ ਦੇ ਚੇਤੇ, ਇਹ ਕੋਈ ਜੁਗੋ ਜੁਗ ਪੁਰਾਣੇ ਨੇ। ਇਹ ਦੇਖੋ ਕਈ ਲੋਕਾਂ ਨੂੰ ਤੂੰ ਵਹਿਮਾਂ 'ਚ ਪਾਉਣੀ ਹੈ, ਲੋਕ ਕਰਦੇ ਸੀ ਇਹੋ ਜਿਹੇ ਕੰਮ। ਇਹ ਕਿੱਡਾ ਕੁ ਮਾੜਾ ਕੰਮ ਆ, ਮੈਂ ਕੋਈ ਘਰੋਂ ਤਾਂ ਨਹੀਂ ਚੀਜ਼ ਦਿੰਦੀ। ਦੇਖੋ ਜਿਹੜਾ ਮੁੰਡਾ ਥਾਲੀ 'ਚ ਪਾਣੀ ਰੱਖਣ ਨਾਲ ਠੀਕ ਹੋਇਆ, ਮੈਂ ਉਹਨਾਂ ਨੂੰ ਘਰੋਂ ਤਾਂ ਨਹੀਂ ਕੋਈ ਚੀਜ਼ ਦਿੱਤੀ। ਇੱਕ ਨਿੰਬੂ ਨਾਲ ਕਿਸੇ ਨੇ ਨਿੰਬੂ ਵਾਲਾ ਕੀਤਾ ਸੀ, ਜਿਹੜਾ ਮੈਂ ਦੱਸਦੀ ਹਾਂ, ਕੰਚ ਦੇ ਗਲਾਸ ਦੇ ਵਿੱਚ ਪਾ ਕੇ ਰੱਖਣਾ, ਉਹ ਕਿਸੇ ਨੇ ਕੀਤਾ ਅਤੇ ਨਿੰਬੂ ਸਾੜਿਆ ਅਤੇ ਨਿੰਬੂ ਦੀ ਜਿਹੜੀ ਰਾਖ ਰੂਖ ਸੀ ਉਹ ਉਹਦੇ ਘਰ ਦੇ ਵਿੱਚ ਹੀ ਰੱਖ ਲਈ, ਸਿੱਟੀ ਨਾ, ਅਤੇ ਦੂਜੇ ਦਿਨ ਕਲੇਸ਼ ਪੈ ਗਿਆ ਬਹੁਤ ਜ਼ਿਆਦਾ ਪਿਆ। ਅਤੇ ਮੈਨੂੰ ਫੋਨ ਆਇਆ ਵੀ ਆਂਟੀ ਜੀ ਇੱਕਣ ਤੇ ਇੱਕਣ ਹੋ ਗਿਆ। ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦੇ ਜੀ ਸਾਡੇ ਘਰ ਦੇ ਵਿੱਚ ਬਹੁਤ ਕਲੇਸ਼ ਪੈ ਗਿਆ। ਮੈਂ ਕਿਹਾ ਘਬਰਾਉਣ ਦੀ ਲੋੜ ਨਹੀਂ। ਕਹਿੰਦੀ ਅਸੀਂ ਜਿਹੜਾ ਮਲਬਾ ਸੀ ਚੱਕਣਾ ਕਿ ਸੁੱਟਣਾ ਸੀ ਬਾਹਰ ਭੁੱਲ ਗਏ। ਮੈਂ ਕਿਹਾ, ਕਹਿੰਦੀ ਮੇਰੇ ਘਰ ਵਾਲੇ ਦਾ ਇੰਨਾ ਸਾਨੂੰ ਕੁੱਟ ਕਟਾਪਾ ਕੀਤਾ, ਬਹੁਤ ਜ਼ਿਆਦਾ ਕੀਤਾ, ਅਤੇ ਵੀ ਘਰ ਛੱਡ ਕੇ ਭੱਜ ਗਿਆ, ਵੀ ਮੈਨੂੰ ਕਹਿੰਦਾ ਮੇਰੀ ਭੈਣ ਨੂੰ ਵੀ ਇਹਦਾ ਸਮਾਨ ਚੁਕਾ ਦੇ। ਮੈਂ ਕਿਹਾ ਤੂੰ ਧੀਰੀ ਰਹਿ। ਜਦੋਂ ਭਰਿੰਡਾਂ ਦੇ ਆਪਾਂ ਡਲੀ ਮਾਰਦੇ ਆ ਨਾ, ਡਲੀ ਮਾਰ ਕੇ ਆਪਾਂ ਉੱਥੇ ਹੀ ਖੜ੍ਹ ਜਾਂਦੇ, ਫਿਰ ਭਰਿੰਡਾਂ ਤਾਂ ਲੜਨਗੇ। ਤੁਸੀਂ ਸਮਾਨ ਨਹੀਂ ਚੱਕਿਆ, ਇੱਕ ਤਾਂ ਉਹ ਚੱਕ ਦਿਓ। ਇੱਕ ਮੈਂ ਕਿਹਾ ਤੁਸੀਂ ਦੁਬਾਰਾ ਜਿਵੇਂ ਤੁਹਾਨੂੰ ਦੱਸਿਆ ਉੱਕਣੇ ਕਰੋ, ਕੱਲ੍ਹ ਨੂੰ ਮੈਂ ਕਿਹਾ ਉਹ ਘਰੇ ਆ ਜਾਊਗਾ। ਅਤੇ ਕੱਲ੍ਹ ਉਹਨਾਂ ਦਾ ਫੋਨ ਆਇਆ, ਉਹ ਘਰੇ ਆ ਗਿਆ। ਚਲੋ ਅਗਲੇ ਦਾ ਇਹ ਇਹ ਘਬਰਾਇਆ ਨਾ ਕਰੋ। ਕਈ ਵਾਰੀ ਨਾ ਗੜਬੜ ਜਦੋਂ ਜ਼ਿਆਦਾ ਸਾਡੇ ਘਰੇ ਹੁੰਦੀਆਂ ਨੇ ਚੀਜ਼ਾਂ, ਤਾਂ ਸਾਡੇ ਜਦੋਂ ਨਿਕਲਣਾ ਹੁੰਦਾ ਭਰਿੰਡਾਂ ਵਾਂਗੂ, ਉਹ ਸਾਨੂੰ ਡੰਗਦੀਆਂ ਨੇ। ਫਿਰ ਘਬਰਾਉਣ ਦੀ ਲੋੜ ਨਹੀਂ, ਨੁਕਸਾਨ ਕੋਈ ਨਹੀਂ ਹੁੰਦਾ। ਉਹ ਮੁੰਡਾ ਵੀ ਫਾਹਾ ਲੈਂਦਾ ਸੀ ਨਾ, ਜਿਹਦਾ ਨਿੰਬੂ ਬੰਨਿਆ ਸੀ, ਉਸ ਗੇਟ ਦੇ ਨਾਲ ਕਹਿੰਦਾ ਸੀ ਫਾਹਾ ਲੈ ਕੇ ਮਰਨਾ। ਕੋਈ ਚੀਜ਼ ਕਹਿੰਦੇ ਸੀ ਵੀ ਖੋਲ੍ਹ ਦੇਣਗੇ ਡਰਦੇ।
ਅਸੀਂ ਹਰ ਇੱਕ ਇਨਸਾਨ ਡਰ ਜਾਂਦੇ ਹਾਂ। ਬਸ ਗੱਲ ਇੰਨੀ ਹੁੰਦੀ ਆ, ਕੁਝ ਨਹੀਂ ਹੁੰਦਾ। ਮੇਰੇ ਕੋਲ ਤਾਂ ਕੁਝ ਲੈ ਕੇ ਨਹੀਂ ਜਾਂਦੇ ਤੁਸੀਂ ਵੀ ਮੈਂ ਤੁਹਾਨੂੰ ਕੁਝ ਕਰਕੇ ਛੱਡਤਾ ਕੋਈ। ਮੈਂ ਤੁਹਾਨੂੰ ਉਹ ਨਹੀਂ ਦੱਸਦੀ ਹੈਗੀ। ਪਾਠ ਮੈਂ ਜਿਹੜਾ ਦੱਸਦੀ ਹਾਂ, ਮੰਦਿਰ 'ਚ ਬੈਠ ਕੇ ਕਰਨ ਵਾਲੇ ਹੁੰਦੇ ਨੇ, ਇਹ ਸਾਰੇ ਹਿੰਦੂ ਭਰਾਵਾਂ ਨੂੰ, ਮੇਰੇ ਨੂੰ, ਭੈਣਾਂ ਨੂੰ ਪਤਾ ਵਾ। ਤੇ ਬਾਕੀ ਜਿਹੜੀ ਗੱਲ ਹੁੰਦੀ ਆ, ਤੁਹਾਨੂੰ ਮੈਂ ਕੋਈ ਆਪਣੇ ਕੋਲੋਂ ਚੀਜ਼ ਨਹੀਂ ਦਿੰਦੀ, ਮੈਂ ਤੁਹਾਡੇ ਘਰੇ ਨਹੀਂ ਆਉਂਦੀ, ਤੁਹਾਨੂੰ ਮੈਂ ਆਪਣੇ ਘਰੇ ਨਹੀਂ ਸੱਦਦੀ, ਤੁਹਾਡੇ ਘਰੇ ਚੀਜ਼ਾਂ ਪਈਆਂ ਨੇ, ਇਸਤੇਮਾਲ ਕਰਨ ਦਾ ਢੰਗ ਦੱਸਦੀ ਹਾਂ। ਅੱਗੇ ਨਾ ਬੁੜੀਆਂ ਜਦੋਂ ਬੱਚਾ ਕੋਈ ਲੈ ਕੇ ਆਉਂਦਾ ਸੀ ਬਾਹਰੋਂ, ਜਨਾਨੀ ਆਪਦਾ ਛੋਟਾ ਬੱਚਾ ਪੇਕਿਆਂ ਤੋਂ ਆਉਂਦੀ ਸੀ ਜਾਂ ਸਹੁਰਿਆਂ ਤੋਂ ਪੇਕਿਆਂ ਨੂੰ ਜਾਂਦੀ ਸੀ, ਇੱਕ ਮੁੱਠੀ ਨਾ ਮਿੱਟੀ ਦੀ ਚੱਕਦੀਆਂ ਸੀ, ਉਹ ਬੱਚੇ ਦੇ ਉੱਤੇ ਸੀ ਸੱਤ ਵਾਰ ਘੁਮਾ ਕੇ ਪਿੱਛੇ ਨੂੰ ਸੁੱਟ ਦਿੰਦੀਆਂ ਸੀ। ਜੇ ਨਹੀਂ ਸੀ ਘੁਮਾਉਂਦੀਆਂ ਤਾਂ ਬੁੜੀਆਂ ਪੁੱਛਦੀਆਂ ਸੀ, ਕੀ ਗੱਲ ਬੱਚਾ ਰੋਈ ਜਾਂਦਾ, ਤੂੰ ਢੇਰੀ ਨਹੀਂ ਕਰਕੇ ਇਹਦੀ? ਮੈਂ ਕਹਿਣਾ ਢੇਰੀ ਕੀ ਹੁੰਦੀ, ਕੀ ਕਹਿੰਦੀਆਂ ਨੇ ਇਹ? ਉਹ ਅਸੀਂ ਨਾਲ ਜਾਣਾ ਫਿਰ ਦਾਦੀ ਦੇ ਦੇਖਣ, ਉਹਨੇ ਮੋਢੇ ਤੇ ਬੱਚਾ ਚੱਕਣਾ ਤੇ ਮਿੱਟੀ ਚੱਕਣੀ ਕੱਚੀ, ਜਦ ਤੱਕ ਕੱਚੇ ਹੀ ਹੁੰਦੇ ਸੀ ਰਸਤੇ, ਤੇ ਐਂ ਜੇ ਕਰਕੇ ਸੁੱਟ ਦੇਣੀ, ਬੱਚੇ ਨੇ ਪੰਜ ਥੋੜ੍ਹਾ ਕੁ ਟਾਈਮ ਬਾਅਦ ਟਿਕ ਜਾਣਾ, ਖੇਡਣ ਲੱਗ ਜਾਣਾ। ਇਹ ਅਗਲੀਆਂ ਪੁਰਾਣੀਆਂ ਗੱਲਾਂ ਨੇ, ਕੋਈ ਨਵੀਆਂ ਗੱਲਾਂ। ਹਾਂ, ਜਿਹੜਾ ਇਹਦੇ ਪੈਸੇ ਲੈਂਦਾ ਉਹ ਬਹੁਤ ਵੱਡਾ ਪਾਪੀ ਆ। ਇਹ ਚੀਜ਼ਾਂ ਫ੍ਰੀ ਵਿੱਚ ਵੰਡਣ ਵਾਲੀਆਂ ਨੇ, ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੇ, ਕਿਸੇ ਦੇ ਮਾਂ-ਬਾਪ ਦੀਆਂ ਨਹੀਂ ਹੈਗੀਆਂ, ਮੇਰੀਆਂ ਨਹੀਂ ਹੈਗੀਆਂ।